ਜਾਣਨਾ ਚਾਹੂੰਗਾ ਕਿ ਆਖਿਰ ਉੱਥੇ ਹੋਇਆ ਕੀ, ਕਿ ਇਸ ਤਰੀਕੇ ਦੀ ਨੌਬਤ ਆ ਗਈ?
ਹਾਂਜੀ, ਇਹਨੇ ਪਹਿਲਾਂ ਵੀ ਮੇਰੇ ਨਾਲ ਕੁੱਟਮਾਰ ਕੀਤੀ ਸੀ, ਇਹਨੇ ਬਹੁਤ ਜ਼ਿਆਦਾ ਕੀਤੀ ਸੀ। ਉਸ ਟਾਈਮ ਤੇ ਮੇਰੇ ਬੱਚੇ ਨੇ ਵੀ ਉਹ ਵੀਡੀਓ ਨਹੀਂ ਬਣਾਈ ਸੀਗੀ। ਮੈਂ ਨਹੀਂ ਨਾ ਪਟ, ਇਹ ਮੈਨੂੰ ਉਲਟਾ ਕਹਿਣ ਲੱਗਾ, ਇਹ ਤੂੰ ਬੋਲਦੀ ਕਿੱਦਾਂ, ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤੈਨੂੰ ਬੁਲਾਇਆ ਨਹੀਂ। ਇਹ ਉਲਟਾ ਮੇਰੇ ਨਾਲ ਗਾਲੀ ਗਲੋਚ ਕਰਨੇ, ਮੈਨੂੰ ਕੁੱਟਣ ਲੱਗ ਪਿਆ। ਫੇਰ ਮੈਨੂੰ ਬਹੁਤ ਕੁਛ ਮੇਰੇ ਨਾਲ ਬਹੁਤ ਕੁਛ ਇਹਨੇ ਕੀਤਾ। ਪਹਿਲਾਂ ਵੀ ਮੇਰੇ ਨਾਲ ਇਹਨੇ ਗਾਲੀ ਗਲੋਚ ਕੀਤੀ।
ਇਹ ਕੱਲ ਜਦੋਂ ਸਾਰੀ ਗੱਲਬਾਤ ਹੋਈ, ਇੱਕ ਨੀਂਹ ਤੋਂ ਹੋਈ ਸੀਗੀ, ਉਸ ਤੋਂ ਪਹਿਲਾਂ ਆਰਾਮ ਨਾਲ ਗੱਲ ਨਹੀਂ ਹੋਈ ਜਾਂ?
ਹਾਂਜੀ, ਪਹਿਲਾਂ ਆਰਾਮ ਨਾਲ ਗੱਲ ਹੋ ਗਈ ਸੀ। ਇਹਨੇ ਦੁਬਾਰਾ ਫੇਰ ਮੈਨੂੰ ਮਹੀਨੇ ਬਾਅਦ ਫੇਰ ਮੈਨੇ ਮੈਨੂੰ ਕਾਂਡੀਆਂ ਨਾਲ ਕੁੱਟਿਆ। ਪਹਿਲਾਂ ਮੈਨੇ ਇਹਨੇ ਨੀਆਂ ਦੇ ਵਿੱਚ ਚੌਕ ਚੌਕ ਕੇ ਮਾਰਿਆ। ਹੁਣ ਮੇਰੇ ਬੇਟੇ ਨੇ ਮੂਵੀ ਬਣਾਈ ਆ। ਹੁਣ ਮੇਰੇ ਬੇਟੇ ਨੂੰ ਕਹਿੰਦਾ ਆ, ਮੈਂ ਤੈਨੂੰ ਚੁਕਾਉਣਾ, ਤੂੰ ਮੂਵੀਆਂ ਬਣਾਉਂਦਾ, ਤੂੰ ਸਕੂਲ ਚੱਲ, ਮੇਰੇ ਘਰ ਮੋਰ ਦੀ ਵੀ ਬੰਨ ਰੱਖ। ਮੈਨੂੰ ਇੰਨੀ ਕੁੱਟਮਾਰ ਕੀਤੀ ਹੈ ਇੱਥੋਂ ਫੜ ਕੇ।
ਪਰ ਜੋ ਇਹ ਸਾਰਾ ਕੁਝ ਹੋਇਆ, ਇਸ ਤੋਂ ਪਹਿਲਾਂ ਵੀ ਤੁਸੀਂ ਦੱਸ ਰਹੇ ਹੋ ਵੀ ਮਾਰ ਕੁਟਾਈ ਹੋਈ ਹੈ?
ਹਾਂਜੀ, ਮਹੀਨਾ ਸੰਗਰਾਂਦ ਦਾ, ਜੂਨ ਦੇ- ਦੇ ਮਹੀਨੇ ਖਰੇ ਮੈਂ ਇਹ ਮੈਨੂੰ ਕੁੱਟਿਆ ਸੰਗਰਾਂਦ ਵਾਲੇ ਦਿਨ ਇਹਨੇ। ਉਹ ਵੀ ਮੈਂ ਫੈਸਲਾ ਇੱਥੇ ਰਾਵਲਪਿੰਡੀ ਥ- ਥਾਣੇ ਦੇ ਕੇ ਗਈ ਸੀ।
ਇੱਕਦਮ ਉਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ ਦਿੱਤਾ ਜਾਂ ਉਸ ਤੋਂ ਪਹਿਲਾਂ ਕੋਈ ਗੱਲ ਹੋਈ? ਕਿਉਂਕਿ ਤੁਹਾਡੇ ਤੇ ਵੀ ਇਲਜ਼ਾਮ ਇਹ ਲਾਏ ਨੇ ਕਿ ਤੁਸੀਂ ਗੰਦੀਆਂ ਗਾਲਾਂ ਕੱਢੀਆਂ ਉਹਨਾਂ
ਨਹੀਂ ਕੱਢੀਆਂ, ਨਹੀਂ ਕੱਢੀਆਂ, ਮੈਂ ਇਹਨੂੰ ਬੁਲਾਇਆ ਨਹੀਂ ਹੈਗਾ। ਇਹ ਪੈਂਦੀ ਸੱਟ ਪਹਿਲਾਂ ਹੀ ਆਪੇ ਬਹੁਤ ਬਹੁਤ ਗੰਦੀਆਂ ਗਾਲਾਂ ਪਹਿਲਾਂ ਸ਼ੁਰੂ ਤੋਂ ਹੀ ਕਰਦਾ ਇਹ।
ਕੱਲ ਤੁਸੀਂ ਕੋਈ ਰਿਕੁਐਸਟ ਕੀਤੀ ਵੀ ਨਾ ਮਾਰ, ਆਪਾਂ ਵੀਡੀਓ ਵੀ ਦੇਖ ਰਹੇ ਆ ਵੀ ਅਸੀਂ
ਹਾਂਜੀ, ਮੈਂ ਕਿਹਾ, ਮੈਂ ਥੱਲੇ- ਮੈਨੂੰ ਦੱਬਿਆ ਇਹਨੇ, ਧੌਣੋਂ ਫੜ ਕੇ ਮੈਨੂੰ ਥੱਲੇ ਦੱਬਿਆ। ਮੇਰੇ ਇੱਥੇ ਵੀ ਮਾਰਿਆ, ਇੱਥੇ ਮੇਰਾ ਮੋਢਾ ਵੀ ਹਜੇ ਤੱਕ ਮੇਰਾ ਸਾਰਾ ਕੁਝ, ਮੇਰਾ ਸਿਰ ਵੀ ਇੱਦਾਂ ਦੁਖਦਾ ਕੋਈ। ਮੈਂ ਕਿਹਾ ਸੀ ਨਾ ਮਾਰ, ਵੀਡੀਓ ਦੇ ਵਿੱਚ ਮੇਰੇ ਮੇਰੀਆਂ ਗੁਆਂਢਣਾਂ ਵੀ ਛਡਾਉਂਦੀਆਂ ਵੀ ਤੂੰ ਨਾ ਮਾਰ, ਪਰ ਇਹ ਨਹੀਂ ਹਟਿਆ। ਉਲਟਾ ਮੈਨੂੰ ਕਹਿੰਦੇ ਤੂੰ ਥਾਣੇ ਜਾਣ ਗਿੱਜੀਓ ਵਾ, ਤੂੰ ਕਚਹਿਰੀਆਂ 'ਚ ਜਾਣ ਗਿੱਜੀਓ। ਮੈਨੂੰ ਇਦਾਂ ਹੀ ਸਾਰਾ ਪਰਿਵਾਰ ਇਦਾਂ ਮੈਨੂੰ ਸ਼ਬਦ। ਮੈਂ ਤਾਂ ਉਸ ਮਾਲਕ ਦੇ ਅੱਗੇ ਅਰਦਾਸਾਂ ਕਰਦੀ ਹਾਂ, ਅੱਛਾ ਜੇ ਮੈਂ ਘੁੰਮਦੀ ਤਾਂ ਫੇਰ ਇਹਨਾਂ ਦੀਆਂ ਵੀ ਘੁੰਮ।
ਕੌਣ ਕੌਣ ਹੈ ਪਰਿਵਾਰ ਦੇ ਵਿੱਚ ਤੁਹਾਡੇ?
ਹਾਂਜੀ, ਨ- ਮੈਂ ਆ ਜਾਂ ਮੇਰਾ ਬੇਟਾ ਆ ਜਾਂ ਭਰਾ ਮੇਰਾ ਕੰਮ ਤੇ ਚੱਲ ਜਾਂ ਇਹ।
ਕਿਵੇਂ ਚਲਾਉਂਦੇ ਹੋ ਤੁਸੀਂ ਘਰ ਦਾ ਗੁਜ਼ਾਰਾ?
ਘਰ ਮੈਂ ਆਪਣੇ ਮੱਝਾਂ ਰੱਖੀਆਂ, ਦੁੱਧ ਵੇਚ ਕੇ ਮੈਂ ਆਪਣਾ ਗੁਜ਼ਾਰਾ ਕਰਦੀ।
ਬੱਚੇ ਕਿੰਨੇ ਆ ਜੀ ਤੁਹਾਡੇ? ਇੱਕ ਬੇਟਾ?
ਬੱਚਾ ਬੱਚਾ ਮੇਰਾ ਕੋਈ ਨਹੀਂ ਹੈਗਾ, ਮੈਂ ਭਤੀਜਾ ਆਪਣਾ ਪਾਲਿਆ, ਉਹ ਮੇਰਾ ਹੀ ਬੇਟਾ ਹੈ। ਮੇਰਾ ਪਹਿਲਾਂ ਵਿਆਹ ਹੋਇਆ ਸੀਗਾ, ਉਸ ਤੋਂ ਬਾਅਦ ਤਲਾਕ ਛੇਤੀ ਹੋ ਗਿਆ ਸੀ। ਮੈਂ ਆਪਣੇ ਪਰਿਵਾਰ ਦੇ, ਮੈਂ ਆਪਣਾ ਕਮਾਉਂਦੀ, ਮੈਂ ਆਪਣਾ ਖਾਂਦੀ।
ਆਪਾਂ ਤੁਹਾਡਾ ਘਰ ਵੀ ਦੇਖ ਕੇ ਆਏ ਆ, ਟੀਨਾਂ ਵਾਲਾ, ਬਹੁਤ ਕੱਚੀਆਂ ਜੀਆਂ ਉਹਦੀਆਂ ਕੰਧਾਂ ਨੇ ਟੀਨਾਂ ਵਾਲੇ, ਉਹਦੇ ਵਿੱਚ ਕਿਉਂ ਰਹਿੰਦੇ ਹੋ ਤੁਸੀਂ, ਕੀ ਮਜਬੂਰੀ ਹੈ?
ਉਹਦੇ ਵਿੱਚ ਇਹ ਸਮਝ ਲਓ ਉਹ-
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਮਹਿਲਾ ਨੂੰ ਇੱਕ ਗੁਰਸਿੱਖ ਨੌਜਵਾਨ ਕਾਂਡੀ ਦੇ ਨਾਲ ਕੁੱਟ ਰਿਹਾ ਹੈ। ਕੀ ਉਹ ਪੂਰਾ ਮਾਮਲਾ ਸੀਗਾ? ਤਾਂ ਬਜ਼ੁਰਗ ਮਹਿਲਾ ਸਾਡੇ ਨਾਲ ਨੇ, ਬਲਜੀਤ ਕੌਰ ਜੀ। ਬਲਜੀਤ ਕੌਰ ਜੀ, ਸਭ ਤੋਂ ਪਹਿਲਾਂ ਤਾਂ ਇਹ ਬੜੀ ਮੰਦਭਾਗੀ ਘਟਨਾ, ਤੁਹਾਡੇ ਨਾਲ ਇਸ ਤਰੀਕੇ ਦੀ ਘਟਨਾ ਵਾਪਰੀ। ਹਾਲਾਂਕਿ ਸੱਚ ਝੂਠ ਕੀ ਹੈ, ਇਹ ਕਾਨੂੰਨ ਨੇ ਕਾਰਵਾਈ ਕਰਨੀ ਹੈ। ਮੈਂ ਚਾਹੂੰਗਾ ਜਾਣਨਾ ਚਾਹੂੰਗਾ ਕਿ ਆਖਿਰ ਉੱਥੇ ਹੋਇਆ ਕੀ, ਕਿ ਇਸ ਤਰੀਕੇ ਦੀ ਨੌਬਤ ਆ ਗਈ?
ਹਾਂਜੀ, ਹੋਰ ਸਰ ਜੀ, ਇਦਾਂ ਪਹਿਲਾਂ ਮੇਰਾ ਫੈਸਲਾ ਹੋਇਆ, ਪਹਿਲਾਂ ਮੇਰੀ ਨੀਂਹ ਪੈਂਦੀ ਸੀਗੀ। ਸਾਬਕਾ ਸਰਪੰਚ ਹਰਸਰੂਪ ਸਿੰਘ ਮੇਰਾ ਫੈਸਲਾ ਕਰਕੇ ਗਏ ਸੀਗੇ। ਉਹਨਾਂ ਜੋ ਫੈਸਲਾ ਕੀਤਾ ਮੈਂ ਸਿਰ ਮੱਥੇ ਕੀਤਾ। ਉਹਨਾਂ ਨੇ ਇਹਨੇ ਪਹਿਲਾਂ ਵੀ ਮੇਰੇ ਨਾਲ ਕੁੱਟਮਾਰ ਕੀਤੀ ਸੀ, ਇਹਨੇ ਬਹੁਤ ਜ਼ਿਆਦਾ ਕੀਤੀ ਸੀ। ਉਸ ਟਾਈਮ ਤੇ ਮੇਰੇ ਬੱਚੇ ਨੇ ਵੀ ਉਹ ਵੀਡੀਓ ਨਹੀਂ ਬਣਾਈ ਸੀਗੀ ਨਾ, ਤਾਂ ਨਿਹੰਗ ਵੀ ਮੇਰੇ ਸਿਰ ਤੇ ਲੈ ਕੇ ਆਇਆ ਸੀ। ਫਿਰ ਸਾਬਕਾ ਸਰਪੰਚ ਰਾਣੂ ਨੂੰ ਸੱਦ ਕੇ ਲਿਆਇਆ ਤਾਂ ਉਹ ਮੈਨੂੰ ਕਹਿਣ ਲੱਗੇ ਵੀ ਇਹ ਜਿਹੜੀ ਹੈਗੀ ਨੀਂਹ ਤੇਰੇ ਦਰਖਤਾਂ ਨੇ ਇਦਾਂ ਨੂੰ ਇੱਟਾਂ ਕੀਤੀਆਂ, ਮੈਂ ਸਿਰ ਮੱਥੇ ਇੱਟਾਂ ਲੈ ਲਈਆਂ ਮੈਂ ਹਨਾ। ਮੈਂ ਚਲੋ ਠੀਕ ਆ। ਹੁਣ ਫਿਰ ਇਹਨੇ ਬਿੰਗੀ ਟੇਢੀ ਨੀਂਹ ਕੀਤੀ ਇਹਨੇ, ਉਹ ਮਹੀਨੇ ਬਾਅਦ ਇਹਨੇ ਮੈਨੂੰ ਫਿਰ ਹੁਣ ਕੁੱਟਿਆ ਮਾਰਿਆ, ਮੇਰੀ ਫਿਰ ਨੀਂਹ ਪੱਟਣ ਡਿਆ ਸੀ। ਉੱਨੀ ਸੌ ਚੁਰਾਸੀ ਦੀ ਮੇਰੀ ਨੀਂਹ ਪਈ ਹੋਈ ਸੀਗੀ। ਮੈਂ ਕਿਹਾ ਮੇਰੇ ਇਹਦੇ ਨੂੰ ਨਹੀਂ ਸੀ ਬੁਲਾ, ਮੈਂ ਇਹਦੇ ਮਜ਼ਦੂਰ ਨੂੰ ਕਿਹਾ, ਮੈਂ ਕਿਹਾ ਮੇਰੀ ਨੀਂਹ ਨਾ ਪੱਟ, ਇਹ ਮੇਰੀ ਨੀਂਹ ਮੇਰੀ ਇੱਟਾਂ ਲੱਗੀਆਂ ਸੀਮੈਂਟ ਦੀਆਂ, ਮੈਂ ਨਾ ਪਟਾ। ਮੈਂ ਕਿਹਾ ਬਿੰਗੀ ਟੇਢੀ ਉਹਨੇ ਨੀਂਹ ਲੈ ਕੇ ਆਂਦੀ ਉਹ, ਮੈਂ ਨੀਂਹ ਨਾ ਪੱਟ। ਇਹ ਮੈਨੂੰ ਉਲਟਾ ਕਹਿਣ ਲੱਗਾ ਇਹ ਤੂੰ ਬੋਲਦੀ ਕਿੱਦਾਂ, ਬੋਲਦੀ ਕਿੱਦਾਂ। ਮੈਂ ਕਿਹਾ ਮੈਂ ਤੈਨੂੰ ਬੁਲਾਇਆ ਨਹੀਂ, ਤੂੰ ਚੁੱਪ ਕਰ ਜਾ, ਮੈਂ ਤੈਨੂੰ ਬੁਲਾਇਆ ਨਹੀਂ। ਇਹ ਉਲਟਾ ਮੇਰੇ ਨਾਲ ਗਾਲੀ ਗਲੋਚ ਕਰਨੇ, ਮੈਨੂੰ ਕੁੱਟਣ ਲੱਗ ਪਿਆ। ਫੇਰ ਮੈਨੂੰ ਬਹੁਤ ਕੁਛ ਮੇਰੇ ਨਾਲ ਬਹੁਤ ਕੁਛ ਇਹਨੇ ਕੀਤਾ। ਪਹਿਲਾਂ ਵੀ ਮੇਰੇ ਨਾਲ ਇਹਨੇ ਗਾਲੀ ਗਲੋਚ ਕੀਤਾ ਸੀ ਸਰ ਜੀ ਇਹਨੇ।
ਇਹ ਕੱਲ ਜਦੋਂ ਸਾਰੀ ਗੱਲਬਾਤ ਹੋਈ, ਇੱਕ ਨੀਂਹ ਤੋਂ ਹੋਈ ਸੀਗੀ, ਉਸ ਤੋਂ ਪਹਿਲਾਂ ਆਰਾਮ ਨਾਲ ਗੱਲ ਨਹੀਂ ਹੋਈ ਜਾਂ?
ਹਾਂਜੀ ਹਾਂਜੀ, ਪਹਿਲਾਂ ਆਰਾਮ ਨਾਲ ਗੱਲ ਹੋ ਗਈ ਸੀ ਸਰ ਜੀ। ਸਾਬਕਾ ਸਰਪੰਚ ਹਰਸਰੂਪ ਮੇਰਾ ਨਿਬੇੜ ਕੇ ਗਏ ਸੀ, ਉਹਨਾਂ ਦਾ ਜੋ ਮੈਂ ਇਹਨਾਂ ਨੂੰ ਫੈਸਲਾ ਕੀਤਾ ਮੈਂ ਸਿਰ ਮੱਥੇ, ਮੈਂ ਕੋਲ ਵੀ ਨਹੀਂ ਖੜੀ ਹੋਈ ਸੀ। ਮੇਰੇ ਭਰਾ ਨੂੰ ਕਹਿੰਦੇ ਪੱਪੂ ਖੜਾ ਹੋ ਜਾ, ਮੈਨੂੰ ਕਹਿੰਦੇ ਬਲਜੀਤ ਖੜੀ, ਮੈਂ ਕਿਹਾ ਨਹੀਂ, ਮੈਂ ਕਿਹਾ ਵੀਰ ਜੀ ਮੈਂ ਅਸੀਂ ਤੁਹਾਡੇ ਤੋਂ ਵੱਡੇ ਨਹੀਂ, ਨਾ ਅਸੀਂ ਸਿਆਣੇ, ਜੋ ਤੁਸੀਂ ਕਰ ਦਿੱਤਾ ਮੈਨੂੰ ਮੈਂ ਕਿਹਾ ਮਨਜ਼ੂਰ ਆ। ਫਿਰ ਉਹ ਫੈਸਲਾ ਕਰ ਇਹਨੇ ਦੁਬਾਰਾ ਫਿਰ ਮੈਨੂੰ ਮਹੀਨੇ ਬਾਅਦ ਫਿਰ ਮੈਨੇ ਮੈਨੂੰ ਕਾਂਡੀਆਂ ਨੇ ਕੁੱਟਿਆ। ਪਹਿਲਾਂ ਮੈਨੇ ਇਹਨੇ ਨੀਆਂ ਦੇ ਵਿੱਚ ਚੌਕ ਚੌਕ ਕੇ ਮਾਰਿਆ। ਹੁਣ ਮੇਰੇ ਬੇਟੇ ਨੇ ਮੂਵੀ ਬਣਾਈ ਆ, ਹੁਣ ਮੇਰੇ ਬੇਟੇ ਨੂੰ ਕਹਿੰਦਾ ਆ ਮੈਂ ਤੈਨੂੰ ਚੁਕਾਉਣਾ, ਤੂੰ ਮੂਵੀਆਂ ਬਣਾਉਂਦਾ, ਤੂੰ ਸਕੂਲ ਚੱਲ, ਮੇਰੇ ਘਰ ਮੋਰ ਦੀ ਵੀ ਬੰਨ ਰੱਖ। ਮੈਨੂੰ ਇੰਨੀ ਕੁੱਟਮਾਰ ਕੀਤੀ ਹੈ ਇੱਥੋਂ ਫੜ ਕੇ ਗਲੇ ਨੂੰ, ਮੇਰੀ ਬਹੁਤ ਹਾਲਤ ਆ। ਜਦੋਂ ਮੇਰੀ ਵੀਡੀਓ ਵਾਇਰਲ ਹੋਈ ਆ ਉਸ ਟਾਈਮ ਤੇ ਮੇਰੀ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ। ਪਹਿਲਾਂ ਮੈਨੂੰ ਕੋਈ ਨਹੀਂ, ਮੈਂ ਪੁੱਛਿਆ ਨਹੀਂ, ਮੈਂ ਹਸਪੀਟਲ ਪੰਜ ਟਾਈਮ ਮੈਂ ਦਾਖਲ ਵੀ ਰਹੀ ਹਾਂ।
ਅੱਛਾ, ਉਸ ਤੋਂ ਪਹਿਲਾਂ ਕੋਈ ਕਾਰਵਾਈ ਨਹੀਂ ਹੋ ਰਹੀ ਸੀ।
ਕੋਈ ਕਾਰਵਾਈ ਨਹੀਂ ਹੈ ਜੀ। ਮੈਂ ਸਵੇਰ ਦੀ ਅੱਠ ਵਜੇ ਦੀ ਮੈਂ ਹਸਪੀਟਲ ਦੇ ਵਿੱਚ ਹਾਂ ਜੀ।
ਤੁਹਾਨੂੰ ਆਪਾਂ ਵੀਡੀਓ ਦੇਖ ਰਹੇ ਹਾਂ, ਬੜੀ ਬੜਾ ਉਹ ਬੜਾ ਦੁੱਖ ਲੱਗਦਾ ਉਸ ਵੀਡੀਓ ਨੂੰ ਦੇਖ ਕੇ ਕਿ ਇੱਕ ਮਹਿਲਾ ਦੇ ਉੱਤੇ, ਹਾਲਾਂਕਿ ਆਪਾਂ ਵਾਰ-ਵਾਰ ਇਹੀ ਕਹਿ ਰਹੇ ਹਾਂ ਵੀ ਕਾਨੂੰਨ ਨੇ ਕਾਰਵਾਈ ਕਰਨੀ, ਸੱਚ ਦਾ ਝੂਠ ਦਾ ਨਿਤਾਰਾ ਕਾਨੂੰਨ ਨੇ ਕਰਨਾ, ਅਸੀਂ ਕੋਈ ਫੈਸਲਾ ਨਹੀਂ ਦਿੰਦੇ ਇਸ ਮਸਲੇ ਦੇ ਉੱਤੇ।
ਹਾਂਜੀ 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 ਹਾਂਜੀ
ਪਰ ਜੋ ਇਹ ਸਾਰਾ ਕੁਝ ਹੋਇਆ, ਇਸ ਤੋਂ ਪਹਿਲਾਂ ਵੀ ਤੁਸੀਂ ਦੱਸ ਰਹੇ ਹੋ ਵੀ ਮਾਰ ਕੁਟਾਈ ਹੋਈ ਹੈ।
ਹਾਂਜੀ, ਮਹੀਨਾ ਸੰਗਰਾਂਦ ਦਾ ਜੂਨ ਦੇ, ਦੇ ਮਹੀਨੇ ਖਰੇ ਮੈਂ ਇਹ ਮੈਨੂੰ ਕੁੱਟਿਆ ਸੰਗਰਾਂਦ ਵਾਲੇ ਦਿਨ ਇਹਨੇ, ਉਹ ਵੀ ਮੈਂ ਫੈਸਲਾ ਇੱਥੇ ਰਾਵਲਪਿੰਡੀ ਥਾਣੇ ਦੇ ਕੇ ਗਈ ਸੀ ਵੀ ਚਲੋ ਸਾਡਾ ਫੈਸਲਾ ਹੋ ਗਿਆ ਹੈ ਨਾ। ਤੇ ਉਹ
ਅੱਛਾ, ਜਦੋਂ ਜਦੋਂ ਕੱਲ ਇੱਕਦਮ ਉਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ ਦਿੱਤਾ ਜਾਂ ਉਸ ਤੋਂ ਪਹਿਲਾਂ ਕੋਈ ਗੱਲ ਹੋਈ?
ਹਾਂਜੀ ਹਾਂਜੀ
ਕਿਉਂਕਿ ਤੁਹਾਡੇ ਤੇ ਵੀ ਇਲਜ਼ਾਮ ਇਹ ਲਾਏ ਨੇ ਵੀ ਤੁਸੀਂ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੂੰ।
ਹਾਂਜੀ, ਨਹੀਂ ਕੱਢੀਆਂ, ਨਹੀਂ ਕੱਢਿਆ, ਮੈਂ ਇਹਨੂੰ ਬੁਲਾਇਆ ਨਹੀਂ ਹੈਗਾ ਨਾ।
ਹੂੰ
ਇਹ ਇਹ ਇੱਦਾਂ ਪਹਿਲਾਂ ਇੱਦਾਂ ਖੜਾ, ਜਦੋਂ ਮੈਂ ਖੜ ਗਈ, ਮੈਂ ਮੈਂ ਜੁੱਤੀ ਲੈਣ ਗਈ ਸੀ, ਮੈਨੂੰ ਕੋਈ ਹਜੇ ਤੱਕ ਚੱਪਲ ਨਹੀਂ ਨਸੀਬ ਹੋਈ, ਮੈਂ ਆਪਣੇ ਬੇਟੇ ਦੀ ਪਾ ਕੇ ਆਈ ਹਾਂ। ਮੈਂ ਫੇਰ ਚੱਪਲ ਲੈਣ ਚੱਲੀ ਸੀਗੀ, ਮੇਰਾ ਬੇਟਾ ਕਹਿੰਦਾ ਕਹਿੰਦਾ ਅੰਮਾ ਵੀ ਆਪਣੀ ਨੀਂਹ ਢਾਈ ਜਾਂਦੇ ਆ, ਉਹਨੂੰ ਚਾਚੂ ਉਠਾਉਂਦੇ ਆ, ਉਹ ਹਟਦਾ ਨਹੀਂ ਹੈਗਾ, ਦੁਬਾਰਾ ਫੇਰ ਨੀਂਹ ਢਾਈ ਜਾਂਦਾ। ਮੈਂ ਗਈ, ਮੈਂ ਖੜੀ ਹਾਂ, ਮੇਰੀ ਉਹ ਨੀਂਹ ਦੀ ਇੱਟ ਫੇਰ ਲੱਗ ਪਿਆ ਪੱਟਣ। ਮੈਂ ਇਹਦੇ ਮਜ਼ਦੂਰ ਨੂੰ ਕਿਹਾ, ਮੈਂ ਇਹਨੂੰ ਨਹੀਂ ਬੁਲਾ, ਮੈਂ ਕਿਹਾ ਮੇਰੀ ਨੀਂਹ ਦੀ ਇੱਟ ਇਹ ਪੱਟਣ ਆਏ।
ਹੂੰ
ਮੈਨੂੰ ਇਹ ਕਹਿਣ ਲੱਗਾ ਤੂੰ ਬੋਲਦੀ ਕਿੱਦਾਂ ਹੈ, ਕਹਿੰਦਾ ਤੂੰ ਬੋਲਦੀ ਕਿੱਦਾਂ।
ਹੂੰ
ਮੈਂ ਕਿਹਾ ਮੈਂ ਤੈਨੂੰ ਬੁਲਾਇਆ ਨਹੀਂ ਗੋਪੀ, ਤੂੰ ਚੁੱਪ ਕਰ ਜਾ, ਤੂੰ ਬੋਲਦੀ ਕਿੱਦਾਂ। ਇਹ ਪੈਂਦੀ ਸੱਟ ਪਹਿਲਾਂ ਹੀ ਆਪੇ ਬਹੁਤ ਬਹੁਤ ਗੰਦੀਆਂ ਗਾਲਾਂ ਪਹਿਲਾਂ ਸ਼ੁਰੂ ਤੋਂ ਹੀ ਕੱਢਦਾ ਇਹ।
ਅੱਛਾ,
ਹਾਂਜੀ, ਸ਼ੁਰੂ ਆਪਣੇ ਘਰਦਿਆਂ ਨੂੰ ਵੀ ਇਹ ਪਹਿਲਾਂ ਮਾਂ ਚੋਦੀ ਭੈਣ ਚੋਦੀ, ਇਹ ਪਹਿਲਾਂ ਭਤੀਜਿਆਂ ਨੂੰ ਵੀ ਕੁੱਟਦਾ ਮਾਰਦਾ ਇਹ, ਆਪਣੀਆਂ ਚਾਚੇ ਨੂੰ ਵੀ ਬਹੁਤ ਕੁੱਟਦਾ ਮਾਰਦਾ, ਇਹਦਾ ਹੱਥ ਖੁੱਲ੍ਹਾ ਇਹਦਾ
ਕੱਲ ਤੁਸੀਂ ਕੋਈ ਰਿਕੁਐਸਟ ਕੀਤੀ ਸੀ ਵੀ ਨਾ ਮਾਰ, ਆਪਾਂ ਵੀਡੀਓ ਵੀ ਦੇਖ ਰਹੇ ਹਾਂ ਵੀ ਅਸੀਂ ਹਾਂ।
ਬਹੁਤ। ਹਾਂਜੀ, ਮੈਂ ਕਿਹਾ, ਮੈਂ ਥੱਲੇ ਮੈਨੂੰ ਦੱਬਿਆ ਇਹਨੇ, ਧੌਣੋਂ ਫੜ ਕੇ ਮੈਨੂੰ ਥੱਲੇ ਦੱਬਿਆ, ਮੇਰੇ ਇੱਥੇ ਵੀ ਮਾਰਿਆ, ਇੱਥੇ ਮੇਰਾ ਮੋਢਾ ਵੀ ਹਜੇ ਤੱਕ ਮੇਰਾ ਸਾਰਾ ਕੁਝ, ਮੇਰਾ ਸਿਰ ਵੀ ਇੱਦਾਂ ਦੁਖਦਾ ਕੋਈ। ਮੈਂ ਕਿਹਾ ਸੀ ਨਾ ਮਾਰ, ਵੀਡੀਓ ਦੇ ਵਿੱਚ ਮੇਰੇ ਮੇਰੀਆਂ ਗੁਆਂਢਣਾਂ ਵੀ ਛਡਾਉਂਦੀਆਂ ਵੀ ਤੂੰ ਨਾ ਮਾਰ, ਪਰ ਇਹ ਨਹੀਂ ਹਟਿਆ। ਉਲਟਾ ਮੈਨੂੰ ਕਹਿੰਦੇ ਤੂੰ ਥਾਣੇ ਜਾਣ ਗਿੱਜੀ ਹੋ, ਤੂੰ ਕਚਹਿਰੀਆਂ 'ਚ ਜਾਣ ਗਿੱਜੀਆਂ। ਮੈਨੂੰ ਇਦਾਂ ਹੀ ਸਾਰਾ ਪਰਿਵਾਰ ਇਦਾਂ ਮੈਨੂੰ ਸ਼ਬਦ। ਮੈਂ ਤਾਂ ਉਸ ਮਾਲਕ ਦੇ ਅੱਗੇ ਅਰਦਾਸਾਂ ਕਰਦੀ ਹਾਂ, ਅੱਛਾ ਜੇ ਮੈਂ ਘੁੰਮਦੀ ਤਾਂ ਫੇਰ ਇਹਨਾਂ ਦੀਆਂ ਵੀ ਘੁੰਮ।
ਕੌਣ ਕੌਣ ਹੈ ਪਰਿਵਾਰ ਦੇ ਵਿੱਚ ਤੁਹਾਡੇ?
ਹਾਂਜੀ, ਨ- ਮੈਂ ਆ ਜਾਂ ਮੇਰਾ ਬੇਟਾ ਆ ਜਾਂ ਭਰਾ ਮੇਰਾ ਕੰਮ ਤੇ ਚੱਲ ਜਾ। ਇਹ ਮੈਂ ਇੱਦਾਂ ਰਹਿੰਦੀ ਆ, ਇਹ ਇੱਦਾਂ ਰਹਿੰਦੇ ਆ।
ਕਿਵੇਂ ਚਲਾਉਂਦੇ ਹੋ ਤੁਸੀਂ ਘਰ ਦਾ ਗੁਜ਼ਾਰਾ?
ਘਰ ਮੈਂ ਆਪਣੇ ਮੱਝਾਂ ਰੱਖੀਆਂ, ਦੁੱਧ ਵੇਚ ਕੇ ਮੈਂ ਆਪਣਾ ਗੁਜ਼ਾਰਾ ਕਰਦੀ।
ਅੱਛਾ।
ਹਾਂਜੀ, ਮੇਰਾ ਗੁਜ਼ਾਰਾ ਸੋਹਣਾ ਮੱਝਾਂ ਦੇ ਸਿਰ ਤੋਂ। ਮੈਂ ਦੁੱਧ ਵੇਚ ਲੈਂਦੀ ਹਾਂ, ਮੈਂ ਪਝੱਤਰ ਰੁਪਏ ਦੁੱਧ ਵੇਚਦੀ, ਮੈਂ ਡੈਰੀ 'ਚ ਵੀ ਦੋ ਮੱਝਾਂ ਦੇ ਪਾ ਦਿੰਦੀ ਦੁੱਧ।
ਬੱਚੇ ਕਿੰਨੇ ਆ ਜੀ ਤੁਹਾਡੇ?
ਹਾਂਜੀ, ਬੱਚਾ ਬੱਚਾ ਮੇਰਾ ਕੋਈ ਨਹੀਂ ਹੈਗਾ, ਮੈਂ ਭਤੀਜਾ ਆਪਣਾ ਪਾਲਿਆ, ਉਹ ਮੇਰਾ ਹੀ ਬੇਟਾ ਆ।
ਇੱਕ ਬੇਟਾ? ਅੱਛਾ।
ਹਾਂਜੀ ਹਾਂਜੀ।
ਤੁਹਾਡੇ, ਮਾਫ ਕਰਨਾ ਤਾਂ ਤੁਹਾਡਾ ਨਿੱਜੀ ਸਵਾਲ ਹੋ ਜਾਂਦਾ, ਤੁਹਾਡੇ ਪਰਿਵਾਰ ਦੇ ਬਾਰੇ ਜਾਣ ਸਕਦੇ ਆਪਾਂ?
ਹਾਂਜੀ, ਕਿੱਦਾਂ ਮਤਲਬ ਮੇਰਾ ਮੇਰਾ ਪਹਿਲਾਂ ਵਿਆਹ ਹੋਇਆ ਸੀਗਾ, ਉਸ ਤੋਂ ਬਾਅਦ ਤਲਾਕ ਛੇਤੀ ਹੋ ਗਿਆ ਸੀ।
ਤੁਹਾਡੇ ਹਾਂ ਹਾਂ
ਮੈਂ ਆਪਣੇ ਪਰਿਵਾਰ ਦੇ, ਮੈਂ ਆਪਣਾ ਕਮਾਉਂਦੀ, ਮੈਂ ਆਪਣਾ ਖਾਂਦੀ ਹਾਂ।
ਅੱਛਾ।
ਹਾਂਜੀ।
ਆਪਾਂ ਤੁਹਾਡਾ ਘਰ ਵੀ ਦੇਖ ਕੇ ਆਏ ਆ, ਟੀਨਾਂ ਵਾਲਾ, ਬਹੁਤ ਕੱਚੀਆਂ ਜੀਆਂ ਉਹਦੀਆਂ ਕੰਧਾਂ ਨੇ ਟੀਨਾਂ ਵਾਲੇ, ਉਹਦੇ ਵਿੱਚ ਕਿਉਂ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕੀ ਮਜਬੂਰੀ ਹੈ?
ਉਹਦੇ ਵਿੱਚ ਇਹ ਸਮਝ ਲਓ, ਉਸ ਪਲਾਟ ਦਾ ਕੇਸ ਚੱਲਦਾ ਉਹਦਾ, ਇਸ ਕਰਕੇ ਮੈਂ ਉੱਥੇ ਰਹਿੰਦੀ। ਉਹ ਵੀ ਅੱਜ ਤੋਂ ਪੰਜਾਹ ਸਾਲ ਹੋ ਗਏ ਮੈਨੂੰ ਉਹ ਪਲਾਟ ਲੈਣ ਨੂੰ ਹੈਗਾ, ਜਿਹੜਾ ਹੈਗਾ ਥੱਲੇ ਨੂੰ ਹੈਗਾ ਨੰਬਰਾਂ ਦੇ ਵਿੱਚ, ਬਾਕੀ ਹੈਗਾ ਲਾਲ ਲਕੀਰ ਦੇ ਅੰਦਰ।
ਹੂੰ
ਤਾਂ ਇਸ ਕਰਕੇ ਵੀ ਫਿਰ ਮੇਰਾ ਉਹਦਾ ਝਗੜਾ ਚੱਲਦਾ ਆ, ਤੇ ਮੈਂ ਇਸ ਕਰਕੇ ਉਹ ਕੁਛ ਬਣਾ ਨਹੀਂ ਰਹੇ ਹੈਗੇ ਸੀ।
ਹੂੰ ਤੁਸੀਂ ਹੁਣ ਜਦੋਂ ਤੁਹਾਡੇ ਨਾਲ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਸਿੱਧੇ ਹਸਪੀਟਲ ਚਲੇ ਗਏ ਸੀ ਜਾਂ ਪੁਲਿਸ ਨੂੰ ਕਾਲ ਕੀਤੀ, ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ?
ਹਾਂ ਹਾਂਜੀ, ਅਸੀਂ ਪਹਿਲਾਂ ਫਗਵਾੜੇ ਗਏ ਸੀਗੇ।
ਹੂੰ
ਫਗਵਾੜੇ ਵਾਲਿਆਂ ਨੇ ਸਾਨੂੰ ਰਾਤ ਨੂੰ ਇੱਥੇ ਪਾਂਚਟੇ ਭੇਜਤਾ, ਪਾਂਚਟੇ ਹਸਪੀਟਲ ਬੰਦ ਸੀ। ਅਸੀਂ ਫਿਰ ਸਵੇਰ ਨੂੰ ਸਾਢੇ ਸੱਤ ਵਜੇ ਤੇ ਇੱਥੇ ਤੁਰੇ ਹਾਂ, ਅਸੀਂ ਅੱਠ ਵਜੇ ਇੱਥੇ, ਸਾਢੇ ਅੱਠ ਪਹੁੰਚ ਗਏ ਹੋ ਗਏ ਅਸੀਂ। ਫਿਰ ਅਸੀਂ ਪਾਂਚਟੇ ਹਸਪੀਟਲ ਚਲੇ ਗਏ ਸੀ।
ਉਸ ਤੋਂ ਜਦੋਂ ਮਾਰਕੀਟ ਆਈ ਹੋਈ, ਸਾਰਾ ਕੁਝ ਹੋਇਆ, ਤੁਸੀਂ ਹਸਪੀਟਲ ਗਏ, ਕਿਸੇ ਨੇ ਕੀਤਾ ਵੀ ਕੋਈ ਅ, ਪਰਿਵਾਰ ਦੇ ਉਹਨਾਂ ਦੇ ਵਿੱਚੋਂ ਆਇਆ ਵੀ ਇਹ ਗਲਤ ਹੋਇਆ ਜਾਂ ਕਿਸੇ ਨੇ?
ਨਹੀਂ, ਕੋਈ ਨਹੀਂ ਆਇਆ, ਪੁਲਿਸ ਵੀ ਨਹੀਂ ਪਹੁੰਚੀ ਉਸ ਟਾਈਮ ਤੇ, ਕੋਈ ਨਹੀਂ ਆਇਆ, ਮੇਰੇ ਕੋਲ ਕੋਈ ਨਹੀਂ ਆਇਆ।
ਹੂੰ
ਅਸੀਂ ਸਾਬਕਾ ਸਰਪੰਚ ਰਾਣੋ ਨੂੰ ਪਰਸੋਂ ਫੋਨ ਕਰਦੇ ਸੀਗੇ ਅਸੀਂ, ਤਾਂ ਉਹਨਾਂ ਨੇ ਚੱਕਿਆ ਨਹੀਂ। ਜਦੋਂ ਵੀਡੀਓ ਬਹੁਤ ਵਾਇਰਲ ਹੋ ਗਈ ਨਾ, ਉਸ ਟਾਈਮ ਤੇ ਫਿਰ ਫੋਨ ਤੇ ਫੋਨ ਮੇਰੇ ਮਗਰ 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 ਮਗਰ। ਫਿਰ ਇਹਨਾਂ ਦਾ ਸਾਰਾ ਪਰਿਵਾਰ ਵੀ, ਇਹਨਾਂ ਦੇ ਰਿਸ਼ਤੇਦਾਰ ਵੀ। ਫਿਰ ਰਾਤੀ ਮੇਰੀਆਂ ਮੈਂ ਤਾਂ ਜਦੋਂ ਪਹਿਲਾਂ ਮੈਨੂੰ ਮਹੀਨਾ ਕੁੱਟਿਆ ਤਾਂ ਉਸ ਲਈ ਕਿਸੇ ਨੇ ਇਹਨੂੰ ਕੁਛ ਨਹੀਂ ਕਿਹਾ, ਕਿਸੇ ਨੇ ਇਹਨੂੰ ਕੁਛ ਨਹੀਂ ਕਿਹਾ ਹੈਗਾ ਵੀ ਤੂੰ ਇਹ ਮਾੜੀ ਕੀਤੀ ਆ। ਅੱਜ ਹੁਣ ਸਾਰੇ ਇਹਦੇ ਰਿਸ਼ਤੇਦਾਰ ਵੀ, ਸੱਜਣ ਮਿੱਤਰ ਵੀ ਕਹਿੰਦੇ ਆ ਮਾੜੀ ਕੀਤੀ, ਮਾੜੀ ਕੀਤੀ। ਮੈਂ ਕਿਹਾ ਤੁਸੀਂ ਉਦੋਂ ਪਹਿਲਾਂ ਮਹੀਨਾ ਕਿੱਥੇ ਗਏ ਸੀ, ਅੱਜ ਤੁਸੀਂ ਮਾੜੀ ਕਹਿੰਦੇ ਆ।
ਹੂੰ
ਪੁਲਿਸ ਨੇ ਵੀ ਨਹੀਂ ਕਾਰਵਾਈ ਕੀਤੀ। ਮੈਂ ਸਵੇਰ ਦੀ ਅੱਠ ਵਜੇ ਦੀ ਹਸਪੀਟਲ ਦੇ ਵਿੱਚ ਹੀ ਆ। ਉਹ ਤੇ ਜਦੋਂ ਵੀਡੀਓ ਵਾਇਰਲ ਹੋਈ ਆ, ਉਸ ਟਾਈਮ ਤੇ ਸਾਰੇ ਮੇਰੀ ਇਨਕੁਆਇਰੀ ਕਰ ਰਹੇ।
ਇਹ ਘਟਨਾ ਪਰਸੋਂ ਦੀ ਹੈ?
ਹਾਂਜੀ, ਪਰਸੋਂ ਸ਼ਾਮ ਦੀ ਹੈ ਇਹ।
ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਸੀ? ਇਹ ਵੀ ਪਿੰਡ ਹੀ ਸੀਗੇ ਸਾਰੇ ਨਾਰਮਲ?
ਕੋਈ ਕਾਰਵਾਈ ਨਹੀਂ। ਹਾਂਜੀ, ਫਿਰ ਇਹਦੀ ਜਦੋਂ ਵੀਡੀਓ ਵਾਇਰਲ ਹੋਈ ਹੈ ਨਾ, ਉਸ ਉਸ ਵੇਲੇ ਗੁਰਪ੍ਰੀਤ ਦੀ, ਗੋਪੀ ਦੀ ਸਾਬ ਮੌਕੇ ਦਾ ਮੌਜੂਦ ਪੰਚ ਆ ਇਹ ਹੈ ਨਾ।
ਹਾਂ। ਅੱਛਾ।
ਹਾਂਜੀ, ਮੌਕੇ ਦਾ ਮੌਜੂਦ ਇਸ ਟਾਈਮ ਤੇ ਪੰਚ ਆ। ਫਿਰ ਇਹਦੀ ਮੰਮੀ ਨੂੰ ਫੜ ਕੇ ਲੈ ਕੇ ਆਏ ਆ, ਫਿਰ ਮੰਮੀ ਨੂੰ ਫੜ ਕੇ ਲੈ ਕੇ ਫਿਰ ਇਹ ਪੇਸ਼ ਹੋਇਆ, ਫਿਰ ਇਹਦੀ ਮੰਮੀ ਇਹਦੀ ਛੱਡੀ ਆ।
ਹੂੰ ਹੂੰ
ਵੀਡੀਓ ਮੇਰੇ ਕੋਲ ਇਹ ਵੀ ਗਾਲਾਂ ਗਲੋਚ ਕਹਿੰਦਾ ਮੈਂ ਮੌਕੇ ਦਾ ਮੌਜੂਦ, ਕਹਿੰਦਾ ਮੈਂ ਪੰਚ ਆ, ਮੈਂ ਛੱਡਣੇ ਨਹੀਂ ਕਹਿੰਦਾ ਹੈਗਾ, ਇਹਨਾਂ ਦੀ ਪੂਰੀ ਫੈਮਿਲੀ ਸੁਣਦੀ ਆ, ਮੈਂ ਇਹਨਾਂ ਇਹਨਾਂ ਦਾ ਪਰਿਵਾਰ ਸਾਰਾ ਤਬਾਹ ਕਰਨਾ।
ਹੂੰ
ਮੇਰੇ ਕੋਲ ਇਸ ਟਾਈਮ ਤੇ ਵੀ ਇਹਦੀਆਂ ਗਾਲਾਂ ਦੀਆਂ ਪਹਿਲੀਆਂ ਗਾਲਾਂ ਦੇ ਘੰਟੇ ਦੀ ਮੂਵੀ ਬਣੀ ਹੋਈ ਆ ਇਹਦੀ ਦੀ। ਕਹਿੰਦਾ ਮੈਂ ਇਹਨੂੰ ਇਹਨੂੰ ਕਹਿੰਦਾ ਭੈਣ ਚੋਦ ਦੀ ਕੁੱਤੀ ਨੂੰ, ਕਹਿੰਦਾ ਮੈਂ ਇਹਨੂੰ ਵੱਢ ਕੇ ਇਹਦੀ ਝੁੱਗੀ ਦੇ ਵਿੱਚ ਕਹਿੰਦਾ ਮੈਂ ਇਹਨੂੰ ਫੂਕਣਾ, ਕਹਿੰਦਾ ਮੈਂ ਇਹਨੂੰ।
ਹਾਂ
ਅੱਛਾ, ਜਦੋਂ ਹੁਣ ਸਾਰੀ ਵੀਡੀਓ ਵਾਇਰਲ ਹੋਈ, ਤੁਹਾਡੇ ਰਿਸ਼ਤੇਦਾਰਾਂ ਤੱਕ ਵੀ ਗਈ ਹੋਊ, ਸਾਰੇ ਪੰਜਾਬ ਦੇ ਵਿੱਚ ਕੀ ਵਿਦੇਸ਼ਾਂ ਤੱਕ ਵੀ ਵੀਡੀਓ ਚਲੇ ਗਈ।
ਹਾਂ- ਹਾਂਜੀ ਗਈ ਆ।
ਇੱਕ ਬਹੁਤ ਵੱਡੀ ਸੱਟ ਵੱਜਦੀ ਹੈ ਬੰਦੇ ਤੇ ਵੀ ਮੇਰੇ ਨਾਲ ਇਹ ਸਾਰਾ ਕੁਝ ਵਾਪ
ਕਹਿੰਦੇ ਨੇ ਉਹਦੀ ਬਹੁਤ ਵੱਜੀ ਆ। ਕਹਿੰਦੇ ਕਹਿੰਦੇ ਭੈਣ ਕੋਈ ਕਹਿੰਦਾ ਬਲਜੀਤ ਘਬਰਾਉਣਾ ਨਹੀਂ, ਅਸੀਂ ਤੇਰੇ ਨਾਲ ਆ। ਸਾਨੂੰ ਵੀਡੀਓ ਦੇਖ ਕੇ ਕਹਿੰਦੇ ਸ਼ਰਮ ਆਉਂਦੀ ਆ, ਇਸ ਬੰਦੇ ਨੇ ਤੇਰੇ ਨਾਲ ਕੀਤਾ ਕੀ ਆ ਕਹਿੰਦੇ।
ਕਾਂਡੀਆਂ ਮਾਰੀਆਂ ਸੀਗੀਆਂ।
ਹਾਂਜੀ, ਕਾਂਡੀਆਂ ਮਾਰੀਆਂ, ਮੇਰੇ ਹਜੇ ਵੀ ਧੌਣ ਦੁਖਦੀਆਂ, ਮੇਰਾ ਮੋਢਾ ਦੁਖਦਾ, ਮੇਰਾ ਹੱਥ ਦੁਖਦਾ। ਆਹ ਦੇਖੋ ਹਜੇ ਤੱਕ ਮਾਰੀਆਂ ਇਹਨੇ। ਹਾਂਜੀ, ਆ ਮੈਂ ਆ ਮੈਂ ਬੋਲਦੀ ਆ ਜਾਂ ਮੈਨੂੰ ਪਤਾ ਜਾਂ ਰੱਬ ਨੂੰ ਪਤਾ, ਜਿੱਦਾਂ ਮਿਰਚਾਂ ਪਾਈਆਂ ਇੱਥੇ, ਏਦਾਂ ਧੌਣ ਏਦਾਂ ਥੱਲੇ ਦੱਬ ਗਏ, ਏਦਾਂ ਮੇਰੇ ਏਦਾਂ ਮੇਰੇ ਇੱਥੇ ਏਦਾਂ ਧੌਣ ਤੇ ਆ ਮੇਰਾ ਮੋਢੇ ਤੇ ਮਾਰੇ, ਮੇਰਾ ਮੋਢਾ ਵੀ ਸੁੱਜਾ।
ਹਾਂ। ਹੂੰ ਹੂੰ
ਕੰਮ ਵਾਲੀ ਮੈਂ ਆ, ਪੱਠੇ ਮੈਂ ਵੱਢਦੀ ਆ, ਹਰ ਇੱਕ ਕੰਮ ਮੈਂ ਕਰਦੀ ਆ। ਮੈਂ ਕਿਹੜਾ ਵਿਹਲੀ ਆ? ਗੱਡੇ ਤੇ ਪੱਠੇ ਲੈਣ ਮੈਂ ਜਾਂਦੀ ਆ, ਮੈਂ ਲੈ ਕੇ ਆਉਂਦੀ, ਮੈਂ ਪਸ਼ੂਆਂ ਨੂੰ ਮੈਂ ਪਾਉਂਦੀ ਆ।
ਮੰਗ ਕੀ ਕਰਦੇ ਹੋ ਸਰਕਾਰ ਤੋਂ ਤੁਸੀਂ, ਪੁਲਿਸ ਪ੍ਰਸ਼ਾਸਨ?
ਹਾਂਜੀ, ਮੰਗ ਕਰ ਮੈਂ ਮੈਂ ਇਨਸਾਫ ਚਾਹੁੰਦੀ ਹਾਂ, ਕੱਲ ਹੋਰ ਕਿਸੇ ਨਾਲ ਵੀ ਕਰ ਜਾ, ਮੈਂ ਇਨਸਾਫ ਚਾਹੁੰਦੀ ਹਾਂ।
ਹੂੰ
ਹਾਂਜੀ, ਜੋ ਮੇਰੇ ਨਾਲ ਕੀਤਾ ਇਹਨੇ, ਮੈਨੂੰ ਉਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਠੀਕ ਹੈ, ਤਾਂ ਇਹ ਪੀੜਤ ਮਹਿਲਾ ਬਲਜੀਤ ਕੌਰ ਜੀ ਨੇ, ਜਿਨ੍ਹਾਂ ਦੇ ਉੱਤੇ ਸਾਰੀ ਘਟਨਾ ਵਾਪਰੀ ਜਿਨ੍ਹਾਂ ਦੇ ਨਾਲ, ਤਾਂ ਹਾਲਾਂਕਿ ਮੁਲਜ਼ਮ ਅ, ਅ, ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਪਰ ਬੜੀ ਮੰਦਭਾਗੀ ਘਟਨਾ ਹੈ ਕਿ ਅੱਜ ਅਜਿਹੀ ਨੌਬਤ ਪੰਜਾਬ ਦੇ ਵਿੱਚ ਆਈ ਹੈ। ਫਿਲਹਾਲ ਲੋੜ ਹੈ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਨ ਦੀ। ਬਣੇ ਰਹੋ Punjabi tv ਦੇ ਨਾਲ।